ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਦਾ ਉਪਰਾਲਾ ਰੈਡ ਐਫਐਮ ਵੱਲੋਂ ਅੰਮ੍ਰਿਤਸਰ ਟਰੈਫਿਕ ਪੁਲਿਸ ਨਾਲ ਮਿਲ ਕੇ ਕੀਤਾ ਗਿਆ। ਇਸੇ ਤਹਿਤ ਦੋ ਪਹੀਆ ਵਾਹਨ ਚਲਾਉਣ ਵਾਲੇ ਲੋਕ ਜੋ ਕਿ ਹੈਲਮਟ ਦੀ ਵਰਤੋਂ ਨਹੀਂ ਕਰ ਰਹੇ ਸਨ, ਉਹਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਨੂੰ ਬਦਾਮ ਦੀਆਂ ਗਿਰੀਆਂ ਦਿੱਤੀਆਂ ਗਈਆਂ ਤਾਂ ਜੋ ਉਹਨਾਂ ਦੀ ਯਾਦਦਾਸ਼ਤ ਤੇਜ਼ ਹੋ ਸਕੇ, ਜਦੋਂ ਉਹ ਘਰੋਂ ਚੱਲਣ ਤਾਂ ਆਪਣਾ ਹੈਲਮਟ ਪਾ ਕੇ ਘਰੋਂ ਚੱਲਣ। ਦੂਜੇ ਪਾਸੇ ਏਸੀਪੀ ਟ੍ਰੈਫਿਕ ਪਰਮਜੀਤ ਸਿੰਘ ਨੇ ਆਖਿਆ ਕਿ ਆਏ ਦਿਨ ਹੀ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ। ਇਸੇ ਤਹਿਤ ਹੀ ਰੈਡ ਐਫਐਮ ਦੇ ਸਹਿਯੋਗ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਲੋਕ ਦੋ ਪਹੀਆ ਵਾਹਨ ਚਲਾਉਣ ਵੇਲੇ ਹੈਲਮਟ ਦੀ ਵਰਤੋਂ ਕਰਨ। ਇਸ ਮੌਕੇ ਕਈ ਹੋਰ ਪੁਲਿਸ ਅਧਿਕਾਰੀ ਮੌਜੂਦ ਸਨ।
ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਲੋਕਾਂ ਨੂੰ ਟਰੈਫਿਕ ਨਿਯਮਾਂ ਦੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ। ਅੱਜ ਰੈਡ ਐਫਐਮ ਦੀ ਟੀਮ ਅੰਮ੍ਰਿਤਸਰ ਟਰੈਫਿਕ ਪੁਲਿਸ ਨਾਲ ਮਿਲ ਕੇ ਇੱਕ ਉਪਰਾਲਾ ਕਰ ਰਹੀ ਹੈ। ਅੰਮ੍ਰਿਤਸਰ ਰੂਲ ਨਾ ਭੂਲ ਤਹਿਤ ਇੱਕ ਸਲੋਗਨ ਦਿੱਤਾ ਗਿਆ ਕਿ ਜਿਹੜੇ ਅੰਮ੍ਰਿਤਸਰ ਵਿੱਚ ਲੋਕ ਵਾਹਨ ਚਲਾਉਂਦੇ ਹਨ, ਚਾਹੇ ਦੋ ਪਹੀਆ ਵਾਹਨ ਹੋਣ, ਚਾਹੇ ਚਾਰ ਪਹੀਆ ਵਾਹਨ, ਅਗਰ ਚਾਰ ਪਹੀਆ ਵਾਹਨ ਚਲਾਉਂਦੇ ਉਹ ਸੀਟ ਬੈਲਟ ਪਾ ਕੇ ਚਲਾਉਣ ਅਤੇ ਜਿਹੜੇ ਦੋ ਪਹੀਆ ਵਾਹਨ ਹਨ ਉਹ ਹੈਲਮਟ ਪਾ ਕੇ ਜਾਣ। ਤੋਂ ਤਸਵੀਰਾਂ ਅਸੀਂ ਸਾਂਝੀਆਂ ਕਰਨ ਇਸ ਵੇਲੇ ਭੰਡਾਰੀ ਪੁਲ ਤੇ ਅਸੀਂ ਖੜ੍ਹੇ ਹਾਂ, ਐਫਐਮ ਦੀ ਟੀਮ ਵੀ ਖੜ੍ਹੀ ਹੈ, ਜਿਨ੍ਹਾਂ ਦੀ ਸਹਿਯੋਗ ਨਾਲ ਇੱਥੇ ਉਪਰਾਲਾ ਕੀਤਾ ਜਾ ਰਿਹਾ। ਜਿਹੜੇ ਲੋਕ ਟਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਨੂੰ ਬਦਾਮ ਦਿੱਤੇ ਜਾ ਰਹੇ ਹਨ ਅਤੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜਦੋਂ ਘਰੋਂ ਬਾਹਰ ਨਿਕਲਦੇ ਹਨ ਤੇ ਆਪਣੇ ਹੈਲਮਟ ਪਹਿਨ ਕੇ ਨਿਕਲਣ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਟਰੈਫਿਕ ਪੁਲਿਸ ਅਧਿਕਾਰੀ ਜਿਹੜੇ ਹਨ ਉਹ ਬਦਾਮ ਦੇ ਰਹੇ ਹਨ ਅਤੇ ਉਹਨਾਂ ਨੂੰ ਯਾਦ ਕਰਵਾ ਰਹੇ ਹਨ ਕਿ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। ਬੱਚੇ ਸ਼ਾਇਦ ਕਿ ਛੋਟੀ ਉਮਰ ਦੇ ਬੱਚੇ ਹਨ, ਤੁਸੀਂ ਬਦਾਮ ਦੇਖ ਸਕਦੇ ਹੋ ਕਿਵੇਂ ਬਦਾਮ ਦਿੱਤੇ ਜਾ ਰਹੇ ਬੱਚਿਆਂ ਨੂੰ ਵੀ ਤੁਸੀਂ ਵੀ ਆਪਣੇ ਬਦਾਮ ਖਾ ਕੇ ਆਪਣੀ ਯਾਦਦਾਸ਼ਤ ਵਧਾਓ ਅਤੇ ਜਿਹੜੇ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਦੋਂ ਘਰੋਂ ਨਿਕਲਣਾ ਹੈ ਤੇ ਤੁਸੀਂ ਆਪਣੇ ਜਿਹੜੇ ਹੈਲਮਟ ਪਹਿਨ ਕੇ ਜ਼ਰੂਰ ਨਿਕਲੋ। ਤੇ ਨਾਲ ਹੀ ਇੱਕ ਸਲੋਗਨ ਦਿੱਤਾ ਜਾ ਰਿਹਾ ਰੈਡ ਐਫਐਮ ਵੱਲੋਂ, ਅੰਮ੍ਰਿਤਸਰ ਰੂਲ ਨਾ ਭੂਲ ਤਹਿਤ ਇੱਕ ਸਲੋਗਨ ਵੀ ਦਿੱਤਾ ਜਾ ਰਿਹਾ ਅਤੇ ਜਾਗਰੂਕ ਕੀਤਾ ਜਾ ਰਿਹਾ ਹੈ ਜਿਹੜੇ ਵੀ ਦੋ ਪਹੀਆ ਵਾਹਨ ਚਲਾਉਂਦੇ। ਸੋ ਸਾਡੇ ਨਾਲ ਇਸ ਵੇਲੇ ਏਸੀਪੀ ਪਰਮਜੀਤ ਵੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਜੀ ਸਰ, ਕੀ ਉਪਰਾਲਾ ਕੀਤਾ ਜਾ ਰਿਹਾ ਜੀ ਟਰੈਫਿਕ ਨਿਯਮਾਂ ਵਾਸਤੇ, ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਇਹ ਦੇਖੋ ਜੀ, ਉਪਰਾਲਾ ਤਾਂ ਅਸੀਂ ਕੋਈ ਨਾ ਕੋਈ ਰੋਜ਼ ਕਰਦੇ ਹਾਂ। ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਏਡੀਸੀਪੀ ਟਰੈਫਿਕ ਸਾਹਿਬ ਜਿਹੜੇ ਮੈਡਮ ਨੇ, ਉਹਨਾਂ ਦੀ ਅਸੀਂ ਟੀਮ ਆ। ਮੈਂ ਏਸੀਪੀ ਟਰੈਫਿਕ ਪਰਮਜੀਤ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਕਿ ਅੱਜ ਇੱਕ ਵੱਖਰਾ ਜਿਹਾ ਉਪਰਾਲਾ ਆਪਾਂ ਕਰ ਰਹੇ ਹਾਂ ਕਿ ਖਾਸ ਕਰਕੇ ਟੂ ਵੀਲਰ ਵਾਸਤੇ। ਟੂ ਵੀਲਰ ਵਾਲਿਆਂ ਨੂੰ ਅਸੀਂ ਇਹ ਯਾਦ ਦਿਵਾ ਰਹੇ ਹਾਂ, ਇੱਕ ਸਿਰਫ ਥੋੜ੍ਹਾ ਜਿਹਾ ਜਿੱਦਾਂ ਕੋਈ ਬਦਾਮਾਂ ਦਾ ਪੈਕਟ ਦੇ ਕੇ ਕਿ ਤੁਸੀਂ ਜਿਹੜਾ ਆਪਣੇ ਜਦੋਂ ਵੀ ਤੁਸੀਂ ਘਰੋਂ ਚੱਲਣਾ, ਪਰ ਜਿਹੜਾ ਹੈਲਮਟ ਨਹੀਂ ਭੁੱਲਣਾ। ਇਹੀ ਅਸੀਂ ਇੱਥੇ ਰੋਕ ਕੇ ਵੀ ਅੱਜ ਇਹ ਸਾਰਾ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਾਂਗੇ ਕਿ ਜਿਹੜਾ ਟੂ ਵੀਲਰ ਹੈ, ਇਹ 'ਤੇ ਹੈਲਮਟ ਬਹੁਤ ਜ਼ਰੂਰੀ ਆ। ਇਹਦੇ ਵਿੱਚ ਜਿਹੜੀ ਆ ਮਤਲਬ ਜਦੋਂ ਵੀ ਐਕਸੀਡੈਂਟ ਹੁੰਦਾ ਤੇ ਤੁਹਾਡੀ ਜਾਨ ਨੂੰ ਖਤਰਾ, ਇਸ ਕਰਕੇ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਆ। ਹੈਲਮਟ ਤੋਂ ਬਗੈਰ ਘਰੋਂ ਨਹੀਂ ਚੱਲਣਾ।
ਜਿਹੜਾ ਉਪਰਾਲਾ ਕੀਤਾ ਜਾ ਕਿਹਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਜੀ ਇਹ?
ਇਹ ਇੱਕ ਸਾਡੇ ਕੋਲ ਐਫਐਮ ਦੀ ਟੀਮ ਆਈ ਹੈ ਜੀ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਬੜਾ ਵਧੀਆ ਲੱਗਾ। ਇਹ ਕਹਿੰਦੇ ਵੀ ਅਸੀਂ ਆਪਣੇ ਰੇਡੀਓ ਤੇ ਅਸੀਂ ਇਹਨੂੰ ਚਲਾਵਾਂਗੇ ਤੇ ਅਸੀਂ ਮਤਲਬ ਬੜਾ ਖੁਸ਼ ਹੋਏ ਹਾਂ ਔਰ ਇਹਨਾਂ ਦਾ ਸਹਿਯੋਗ ਕਰ ਰਹੇ ਹਾਂ। ਔਰ ਨਾਲ ਜਿਹੜੀ ਇਹ ਵੇਖੋ, ਤੁਹਾਡੇ ਨਾਲ ਮਾਧਿਅਮ ਰਾਹੀਂ ਵੀ ਅਸੀਂ ਇਹ ਜਿਹੜੀ ਮੁਹਿੰਮ ਚਲਾ ਰਹੇ।
ਖਾਸ ਕਰਕੇ ਹੁਣ ਬੱਚੇ ਜਾਂ ਨੌਜਵਾਨ ਜਿਹੜੇ ਹੈਲਮਟ ਨਹੀਂ ਪਹਿਨ ਕੇ ਜਾਂਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਤੁਸੀਂ?
ਉਹਨਾਂ ਨੂੰ ਇਹੀ ਅਪੀਲ ਹੈ ਜੀ, ਦੇਖੋ ਆ ਤੁਹਾਡੇ ਮਾਧਿਅਮ ਨੂੰ ਤੇ ਮੈਂ ਬੋਲ ਰਿਹਾ ਇਸੇ ਕਰਕੇ ਵੀ ਜਦੋਂ ਵੀ ਤੁਸੀਂ ਟੂ ਵੀਲਰ ਕੱਢਣਾ ਵਾ ਆਪਣੇ ਘਰੋਂ ਤੇ ਹੈਲਮਟ ਨਹੀਂ ਭੁੱਲਣਾ। ਇਹ ਬਾਰ-ਬਾਰ ਅਸੀਂ ਚਲਾਵਾਂਗੇ ਰੇਡੀਓ ਤੇ ਵੀ, ਤੁਹਾਡੇ ਮਾਧਿਅਮ ਤੇ, ਤੁਹਾਡੇ ਚੈਨਲ ਤੇ ਵੀ ਚੱਲੇਗਾ ਕਿ ਟੂ ਵੀਲਰ ਵਾਸਤੇ ਜਿਹੜਾ ਵਾ ਉਹ ਹੈਲਮਟ ਬਹੁਤ ਜ਼ਰੂਰੀ।
ਜੀ ਬਿਲਕੁਲ, ਏਸੀਪੀ ਪਰਮਜੀਤ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਰੈਡ ਐਫਐਮ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜਾ ਉਪਰਾਲਾ ਇਹ ਕੀਤਾ ਜਾ ਰਿਹਾ ਕਿ ਤੁਸੀਂ ਜਿਹੜੇ ਉਹਨਾਂ ਨੂੰ ਬਦਾਮ ਦਿੱਤੇ ਜਾ ਰਹੇ ਆ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਹੈਲਮਟ ਨਹੀਂ ਪਹਿਨ ਕੇ ਘਰੋਂ ਨਿਕਲਦੇ ਜਾਂ ਸੀਟ ਬੈਲਟ ਨਹੀਂ ਪਹਿਨ। ਮੈਡਮ ਸਾਡੇ ਨਾਲ ਮੌਜੂਦ ਹੈ ਜੀ। ਮੈਡਮ, ਪਹਿਲਾਂ ਆਪਣਾ ਨਾਮ ਦੱਸ ਕੇ ਔਰ ਕੀ ਉਪਰਾਲਾ ਕੀਤਾ ਗਿਆ ਜੀ ਤੁਹਾਡੇ ਵੱਲੋਂ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਆਰਜੇ ਮੇਘਾ ਹਾਂ ਰੈਡ ਐਫਐਮ ਤੋਂ ਤੇ ਮੈਂ ਮਾਰਨਿੰਗ ਸ਼ੋਅ ਕਰਦੀ ਹਾਂ 7 ਤੋਂ 11। ਕਿਉਂਕਿ ਸਾਡੇ ਸ਼ਹਿਰ ਵਿੱਚ ਟ੍ਰੈਫਿਕ ਰੂਲਸ ਜਿਹੜੇ ਹੈਗੇ ਨੇ, ਲੋਕੀ ਸਮਝਦੇ ਨੇ ਕਿ ਆਪਾਂ ਪੁਲਿਸ ਵਾਸਤੇ ਫੋਲੋ ਕਰਨੇ ਆ, ਆਪਣੇ ਵਾਸਤੇ ਨਹੀਂ, ਜਦਕਿ ਇਹ ਆਪਣੀ ਜਾਨ ਦੀ ਸੇਫਟੀ ਤੇ ਲੋਕਾਂ ਦੀ ਸੇਫਟੀ ਵਿੱਚ ਲਈ ਫੋਲੋ ਕਰਨੇ ਚਾਹੀਦੇ ਨੇ। ਇਸ ਕਰਕੇ ਅਸੀਂ ਇੱਕ ਅਨੋਖਾ ਤਰੀਕਾ ਸੋਚਿਆ। ਬਚਪਨ 'ਚ ਕਹਿੰਦੇ ਸੀ ਨਾ ਕਿ ਬਦਾਮ ਖਾਓ, ਯਾਦਦਾਸ਼ਤ ਤੇਜ਼ ਰਹੇਗੀ, ਤੇ ਆਪਾਂ ਅੱਜ ਅੰਮ੍ਰਿਤਸਰ ਦੇ ਜਿਹੜੇ ਰੂਲ ਬ੍ਰੇਕ ਕਰਨ ਵਾਲੇ ਲੋਕੀ ਨੇ, ਉਹਨਾਂ ਨੂੰ ਬਦਾਮ ਵੰਡ ਰਹੇ ਹਾਂ ਰੈਡ ਐਫਐਮ ਤੇ ਸਾਡੀ ਟ੍ਰੈਫਿਕ ਮਹਿਕਮੇ ਵੱਲੋਂ ਕਿ ਬਦਾਮ ਖਾਓ ਤੇ ਟ੍ਰੈਫਿਕ ਰੂਲਸ ਨੂੰ ਕਦੇ ਨਾ ਭੁੱਲੋ। ਆਪਾਂ ਕਹਿ ਰਹੇ ਹਾਂ ਅੰਮ੍ਰਿਤਸਰ ਰੂਲ ਨਾ ਭੂਲ।
ਇਹ ਉਪਰਾਲਾ ਅੱਗੇ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗਾ ਜਾਂ ਇੱਕ ਦਿਨ ਦਾ ਹੀ ਉਪਰਾਲਾ ਹੈਗਾ ਜੀ ਇਹ?
ਨਹੀਂ, ਆਪਾਂ ਨਿਊ ਇਅਰ 'ਚ ਰੈਜ਼ੋਲਿਊਸ਼ਨ ਬਣਾਈ ਸੀ ਕਿ ਅੰਮ੍ਰਿਤਸਰ ਨੂੰ ਟ੍ਰੈਫਿਕ ਰੂਲ ਸਾਰੇ ਫੋਲੋ ਕਰਾਣੇ ਹੈ। ਅੱਜ 10 ਤਰੀਕ ਹੋ ਗਈ ਹੈ ਤੇ ਹੁਣ ਅੱਜ ਆਪਾਂ ਸੋਚਿਆ ਕਿ ਸ਼ਹਿਰ ਨੇ ਐਕਚੁਅਲੀ ਸਾਨੂੰ ਬੜੇ ਸਾਰੇ ਚੌਂਕਸ ਨੋਮੀਨੇਟ ਕੀਤੇ ਸੀ ਜਿੱਥੇ ਉਹਨਾਂ ਨੂੰ ਲੱਗਦਾ ਕਿ ਟ੍ਰੈਫਿਕ ਰੂਲ ਲੋਕੀ ਬ੍ਰੇਕ ਕਰਦੇ ਨੇ। ਅੱਜ ਆਏ ਹਾਂ ਆਪਾਂ ਔਨ ਗਰਾਊਂਡ ਐਂਡ ਉਹਦੇ ਬਾਰੇ ਗੱਲ ਕਰ ਰਹੇ ਹਾਂ ਐਂਡ ਹੋਪਫੁਲੀ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਮੈਨੂੰ ਲੱਗਦਾ ਕਿ ਸ਼ਾਇਦ ਦੁਬਾਰਾ ਜ਼ਿਆਦਾ ਇਹ ਐਕਟੀਵਿਟੀ ਕਰਨ ਦੀ ਲੋੜ ਨਹੀਂ ਪਏਗੀ, ਕਿਉਂਕਿ ਸਾਡੇ ਟ੍ਰੈਫਿਕ ਰੂਲਸ ਜਿਹੜੇ ਲੋਕੀ ਹੈਗੇ ਨੇ ਉਹ ਫੋਲੋ ਕਰਨੇ ਸਟਾਰਟ ਕਰ ਦੇਣਗੇ ਐਂਡ ਬਿਨਾਂ ਪੁਲਿਸ ਤੋਂ ਡਰੇ ਕਿ ਪੁਲਿਸ ਦੇ ਕਾਰਨ ਨਹੀਂ, ਆਪਣੇ ਵਾਸਤੇ ਕਰਨੇ ਆ।
ਜੀ, ਬਹੁਤ ਬਹੁਤ ਧੰਨਵਾਦ। ਗੱਲਬਾਤ ਕਰਦੇ ਹੋਏ ਮੈਡਮ ਨੇ ਕਿਹਾ ਕਿ ਅਸੀਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਲੋਕ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ, ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਤੋ ਉਹਨਾਂ ਨੇ ਆਖਿਆ ਕਿ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਲਗਾਤਾਰ ਜਾਰੀ ਹੈ ਅਤੇ ਹੁਣ ਲੱਗਦਾ ਹੈ ਕਿ ਲੋਕ ਵੀ ਜਾਗਰੂਕ ਹੋਣਗੇ। Amritsar Fastway ਖਬਰਾਂ ਸਹਿਯੋਗੀ ਵਿਜੇ ਕੁਮਾਰ ਦਾ ਰਕੇਸ਼ ਕੁਮਾਰ।